ਸਲਾਈ ਹੋਣ ਡਈ, ਸਲਾਈ? ਅੱਛਾ, ਸਲਾਈ ਹੋਣ ਡਈ ਏ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸਲਾਈ ਕੀ, ਸਵੇਰੇ ਸਵੇਰੇ ਨਾਲ ਹੀ ਉੱਠ ਕੇ ਬਹਿ ਗਿਆ ਵਾ।
ਉਧਰ ਬਾਹਰ ਵੇਖੋ।
ਮੀਂਹ ਫੇਰ ਆ ਗਇਆ।
ਮੀਂਹ ਵੀ ਆ ਗਿਆ ਜੀ।
ਮੈਂ ਕੱਪੜੇ ਪਾ ਕੇ ਆਈ ਸੀ ਮਸ਼ੀਨ 'ਚ, ਮੈਂ ਚੱਲ ਧੋ ਲੈਂਦੀ آں।
ਇਹ ਆਹ ਵਾਲੀ ਸਾਡੀ ਹੁੰਦੀ ਏ ਬਿਜ਼ੀ ਮਾਰਨਿੰਗ, ਹਨਾ?
ਸਹੀ ਗੱਲ ਆ। ਤੇ ਜਿੱਦਣ ਅੱਜ ਸਕੂਲ ਨਹੀਂ ਜਾਣਾ ਤੇ ਅੱਜ ਟਾਈਮ ਨਾਲ ਉੱਠ ਕੇ ਬਹਿ ਵੀ ਗਿਆ।
ਇਹ ਮਹੀਨੇ 'ਚ ਸ਼ਨੀਵਾਰ ਜਾਣਾ ਹੁੰਦਾ ਸੀ ਵੀਡੀਓ ਬਣਾਉਣ।
6 ਵਜੇ ਨੇ। ਤੇ ਸਵੇਰੇ ਸਵੇਰੇ
ਤੇ ਸਵੇਰੇ ਸਵੇਰੇ ਭੱਜ ਦੌੜ ਹੁੰਦੀ ਪੂਰੀ। ਆਹ ਵੀ ਕਰ ਲਈਏ, ਉਹ ਵੀ ਕਰ ਲਈਏ।
ਹੁਣ ਬਾਹਰ ਮਸ਼ੀਨ 'ਚ ਕੱਪੜੇ ਪਾਏ ਨੇ ਤੇ ਇੱਧਰੋਂ ਸਫਾਈ ਹੋ ਗਈ ਆ ਸਾਰੀ।
ਅੱਛਾ, ਝਾੜੂ ਪੋਚਾ ਕਰ ਲਿਆ?
ਨਹੀਂ, ਝਾੜੂ ਲੱਗਣਾ ਵਾ, ਮਤਲਬ ਕਿ ਜਿਹੜੇ ਕੱਪੜੇ ਕੁਪੜੇ ਖਿੱਲਰੇ ਖੁੱਲਰੇ ਹੁੰਦੇ ਉਹ।
ਅੱਛਾ, ਅੱਛਾ।
ਉਹ ਹੋਇਆ ਵਾ ਹਲੇ। ਸਵੇਰੇ ਸਵੇਰੇ ਇੰਨਾ ਕੰਮ ਹੀ ਮੈਂ ਕਰ ਲੈਣਾ।
ਸਿੱਧਾ ਕਹਿ ਵੀ ਲੀੜਾ ਕੱਪੜਾ ਚੁੱਕ ਲਿਆ ਵਾ।
ਉਹ ਹੋਈ ਵੀ ਸਫਾਈ ਉਹ ਹੁੰਦੀ ਐ, ਝਾੜੂ ਪੋਚਾ ਹਲੇ ਕਰਨਾ ਵਾ।
ਠੀਕ ਆ, ਠੀਕ ਆ।
ਕਰ ਲਿਆ। ਤੇ ਇੱਧਰ ਅਗਮ ਡਿਆ ਮੇਰਾ ਸੂਟ ਸੀਣ, ਕਹਿੰਦਾ ਕਿ ਮੰਮਾ ਤੁਹਾਨੂੰ ਲੋੜ ਨਹੀਂ ਆ ਸੀਣ ਦੀ। ਕਿਹਦਾ ਸੂਟ ਸੀਣ ਡਿਆ ਵਾ?
ਇਹ ਹੋਇਆ ਕਿ ਨਹੀਂ ਪੂਰਾ?
ਕਿਹਦਾ? ਇਹ ਸਿਰਫ ਇਹਦੀਆਂ ਬਾਹਵਾਂ ਲੱਗਣ ਵਾਲੀਆਂ ਰਹਿ ਗਈਆਂ ਵਾ। ਆਹ ਵੇਖੋ, ਬਣ ਗਿਆ ਵਾ। ਸਿਰਫ ਬਾਹਵਾਂ ਹੀ ਰਹਿ ਗਈਆਂ ਲੱਗਣ ਵਾਲੀਆਂ। ਦੱਸੋ, ਸੋਹਣਾ ਬਣਿਆ ਵਾ।
ਜਿਹੜੇ ਪਰਸੋਂ ਲਿਆਂਦੇ ਉਹ ਵੀ ਕੱਟ ਕੁੱਟ ਲੈ, ਉਹਨਾਂ ਨੂੰ ਕਰ ਲੈ।
ਕੋਈ ਨਹੀਂ, ਕੱਟ ਲੈਂਦੇ ਆ, ਵਾਰੀ ਵਾਰੀ ਐ ਹੁਣ।
ਹਾਂ, ਕਾਲੀ ਜੀ ਪਹਿਲਾਂ ਹੀ।
ਇੱਕ ਤੇ ਕੁਛ ਕਰਨ ਦਿੰਦਾ, ਕੀ ਨਹੀਂ ਤਣੀ।
ਅੱਛਾ, ਲੈਸ ਬਾਅਦ ਚ ਲਾਈ ਆ। ਹਾਂ, ਲੈਸ ਹੀ।
ਲਾਈ ਲੈਸ।
ਮੈਂ ਕਿਹਾ ਕਾਲੀ ਚ ਤੇ ਧੀਰੀ।
ਇੰਨੀ ਚੌੜੀ ਹੋਣੀ ਸੀ ਨਾ। ਇੱਕ ਆਹ ਨਹੀਂ ਕੁਛ ਕਰਨ ਦਿੰਦਾ।
ਫਿਰ ਤਾਂ ਉਹ ਦੂਜਾ ਇਹ ਦੇ ਕੱਲੇ ਬਾਹਵਾਂ ਰਹਿ ਗਈਆਂ, ਬਾਕੀ ਸਾਰਾ ਹੋ ਗਿਆ। ਫਿਰ ਤਾਂ ਹਿਸਾਬ ਨਾਲ ਸੂਟ ਸੀ ਵੀ ਗਿਆ ਤੇ।
ਸੀ ਗਿਆ ਬਸ ਤੇ। ਉਹ ਵੀ ਇੰਨੇ ਇੱਥੇ ਹੀ ਰੱਖੀਆਂ ਵਿੱਚ।
ਤੇ ਬਾਹਵਾਂ ਕਿੱਥੇ ਨੇ? ਤੇ ਫੜਾ ਉਹਨੂੰ। ਤੇਰੇ ਕੰਮ ਕਰਦਾ ਕਰਦਾ ਅਗਮ ਕਹਿ ਮੈਂ ਲਾ ਦੇਣੀਆਂ ਨੇ।
ਹਨਾ?
ਹਨਾ ਅਗਮ? ਕਿਉਂ ਰਾਜੇ? ਆਏ ਹਾਏ, ਆਏ ਹਾਏ, ਆਏ ਹਾਏ। ਬਣ ਤੇ ਪੂਰਾ ਟੇਲਰ ਡਿਆ ਏ। ਜਿੱਦਾਂ ਨਾ, ਇਹ ਸੱਚੀ ਜਾਨ ਪੂਰਾ ਦਿਮਾਗ ਲਾ ਕੇ ਨਾ, ਮੂੰਹ ਵੀ ਉਸ ਤਰ੍ਹਾਂ ਦਾ ਬਣਾਉਂਦਾ ਵੇ। ਆਏ ਹੋਏ, ਓਏ ਹੋਏ ਹੋਏ। ਲੈ ਵੀ ਲੈ।
ਪੂਰੀ ਸੋਚ ਵਿਚਾਰ ਕਰਕੇ ਜਿੱਦਾਂ ਮੈਂ
ਆਪ ਹੀ ਜਾਣ ਡਿਆ ਵਾ। ਮੈਂ ਧਾਰ ਕੱਢ ਚੋ ਲਿਆਵਾਂ, ਹਨਾ?
ਹਾਂਜੀ, ਧਾਰ ਕੱਢ ਲਿਆਓ।
ਅੱਛਾ, ਚਾਹ ਇਹ ਤੂੰ ਚਾਹ ਬਣਾ, ਓਨੇ ਚਿਰ ਚ ਤੂੰ ਆ
ਨਹੀਂ, ਚਾਹ ਨਹੀਂ ਐ। ਇਹ ਪਹਿਲਾਂ ਹੋਣ ਲੱਗਾ ਅਗਮ ਵਾਸਤੇ ਦੁੱਧ ਗਰਮ।
ਠੀਕ।
ਤੇ ਫਿਰ ਮੁੜ ਕੇ ਇਸੇ ਲਾਚੀ ਲੂਚੀ ਸੌਂਫ ਸੂੰਫ ਚ ਆਪਣੇ ਲਈ ਚਾਹ ਬਣਾ ਲਾਂਗੇ।
ਲਾਚੀ ਲੂਚੀ ਸੌਂਫ ਸੂੰਫ ਚ।
ਹਾਂ, ਜ਼ਰੂਰੀ ਵੇਸਟ ਕਰਨੀ ਆ।
ਨਾ, ਗੱਲ ਤਾਂ ਸਹੀ। ਹਾਂਜੀ, ਦੱਸੋ, ਦੱਸੋ।
ਗਰਮ ਹੋਊਗਾ।
ਹਾਂ, ਕੀ ਕਰਾਂ? ਹੈਂ? ਆ ਜਾਓ, ਸੀਪ ਗਿਆ ਜੇ ਸੂਟ।
ਹੈਂ?
ਬੜੀ ਛੇਤੀ।
ਅਜੇ ਸੀਪਣ ਡਿਆ ਜਾਂਦਾ।
ਠੀਕ ਆ।
ਭਾਜੀ, ਪੈਸੇ ਕਿੰਨੇ ਬਣ ਗਏ ਪੈਸੇ? ਪੈਸੇ ਕਿੰਨੇ? ਠੀਕ ਆ।
ਇਹ ਕੀ ਆ? ਆਹ ਕੀ ਹੁੰਦਾ ਵਾ?
ਤਨੀਆਂ।
ਕੀ?
ਤਨੀਆਂ।
ਤੰਨੀਆਂ?
ਹਾਂ।
ਤੰਨੀਆਂ ਨਹੀਂ, ਤਵੀਆਂ।
ਹਾਂ।
ਹਾਂਜੀ।
ਤਨੀਆਂ।
ਇੱਧਰ।
ਪਾਪਾ ਜੀ, ਉਹ ਤਨੀਆਂ।
ਓਏ, ਤੰਨੀਆਂ ਵੇਖ ਲੋ। ਤੰਨੀਆਂ ਨਹੀਂ, ਤਵੀਆਂ ਨੂੰ ਤੰਨੀਆਂ ਕਹਿੰਦੇ ਆ।
ਮੈਂ ਭਲਾ ਕੀ ਸਮਝਣ ਡਿਆ?
ਹਾਂ।
ਮੈਂ ਮੀਂਹ ਆਉਂਦਾ, ਕਣੀਆਂ ਕਹਿਣ ਡਏ ਨੇ।
ਕਣੀਆਂ ਨਹੀਂ, ਤਵੀਆਂ। ਮੈਂ ਬਾਹਰ ਨੂੰ ਲੈ ਕੇ ਆਈ ਤੇ ਖੁਸ਼ ਹੋ ਗਿਆ ਵੇਖ ਕੇ। ਨਿਕਲ ਗਈ ਧਾਰ।
ਅੱਜ ਜਾਂਦੇ ਸਾਰ ਪਾਲੀ ਉੱਥੇ ਦਾਲ ਜਾਂਦਾ।
ਸ਼ਹਿਰ ਕਿਹੜੀ ਪੈਲੀ? ਸ਼ਹਿਰ ਕਿਹੜੀ ਪੈਲੀ ਆ, ਹੈਂ?
ਹੁਣ ਜਾਂਦਾ ਨਹੀਂ ਸੀ ਸ਼ਹਿਰ।
ਹਾਂ।
ਉੱਥੇ ਬੜੀ ਪੈਲੀ ਆ।
ਉੱਥੇ ਬੜੀ ਪੈਲੀ ਆ? ਹਾਂ। ਠੀਕ ਆ। ਤੇ ਉਹ ਆਪਣੀ ਥੋੜੀ ਪੁੱਤ।
ਕਾ ਖਰੀਦ ਲੈਨੇ ਆ।
ਆਹੋ।
ਸ਼ਹਿਰ ਹੁਣ ਪੈਲੀ ਖਰੀਦੀਏ ਪਹਿਲਾਂ ਤੇਰੇ ਵਾਉਣ ਲਈ।
ਅਗਮ ਵੱਡਾ ਹੋਊਗਾ, ਆਪੇ ਅਗਮ ਖਰੀਦੇਗਾ।
ਚਲੋ, ਆ ਜਾਓ, ਹੋਈਏ ਤਿਆਰ ਤਿਉਰ।
ਆ ਨਹੀਂ ਉਤਰਨ ਡਿਆ ਮੇਰੇ ਕੱਪੜੇ ਕੱਢਣ ਵਾਲੇ ਮਸ਼ੀਨ ਚੋਂ।
ਗੱਲ ਕੀ ਹੈ, ਹੈਂ?
ਹਾਂ। ਰੱਬ ਵੀ ਨਾ ਹੁਣ ਪਤਾ ਨਹੀਂ ਕੀ ਕਰਨਾ ਇਹਨੇ, ਹੈਨਾ?
ਕਈ ਵਾਰ ਤੇ ਹੈਰੋਂ।
ਹੈਲੋ।
ਹੈਰੋਂ।
ਹੈਰੋਂ? ਕਿ ਨਹੀਂ, ਬੱਦਲ ਵੇਖੋ ਕਿੰਨਾ ਕਾਲਾ ਸ਼ਾਹ ਹੋਇਆ ਵਾ, ਪਤਾ ਨਹੀਂ ਕੀ ਕਰਨਾ ਰੱਬ ਨੇ, ਸਾਰੀਆਂ ਕਣਕਾਂ ਕੁਣਕਾਂ ਸੁੱਟ ਛੱਡੀਆਂ ਇੰਨੀ ਹਵਾ। ਹੈਂ? ਕਰਨਾ ਕੀ ਆ, ਨੁਕਸਾਨ ਹੀ ਕਰਨਾ।
ਕੀ ਆਂਦਾ?
ਹੈਂ?
ਉਹ ਗੀਜ਼ਰ ਬੰਦ ਕਰ ਹਾਂ। ਕਿਸੇ ਨੇ ਨਾ ਗਰਮੀ ਹੋ ਗਈ ਤੇ ਅਜੇ ਗੀਜ਼ਰ ਚਲਾਉਂਦੇ ਨੇ।
ਉਹ ਕੱਪੜਿਆਂ 'ਚ ਪਾਇਆ ਸੀ ਪਾਣੀ। ਮੈਂ ਕਿਹਾ ਮਾੜੇ ਜਿਹੇ ਵਾਹਵਾ ਨਿਖੜ ਜਾਂਦੇ ਨੇ।
ਹੈਨੂੰ ਲਿਆ ਹਾਂ, ਮੈਨੂੰ ਫੜਾ ਦੇ।
ਆ ਲਓ ਫੜੋ। ਇਹੋ ਗੱਲ ਹੈ ਨਾ ਇਹਦੀ।
ਸਵੇਰੇ ਸਵੇਰੇ ਦਾ ਖਿਡੌਣਾ ਹੀ ਬਣ ਜਾਂਦਾ ਏ।
ਆਹੋ। ਬੰਦਾ ਆਪਣਾ ਸੌਂਦਾ ਮਜ਼ੇ ਨਾਲ।
ਆਹੋ, ਜੇ ਜਿੱਦਣ ਸਕੂਲੇ ਜਾਣਾ ਏ, ਉਦਣ ਉੱਠਣ ਦਾ ਨਾਂ ਨਹੀਂ ਲੈਂਦਾ।
ਆਹੋ।
ਅੱਜ ਜਾਣਾ ਨਹੀਂ ਨਾ।
ਤੇ ਫਿਰ ਬੰਦਾ ਖੇਡਦਾ ਜੇ ਉੱਠ ਕੇ ਆਵਾਂ ਤੇ।
ਆਹੋ।
ਮਾੜਾ ਜਿਹਾ ਖੇਡ ਕੇ
ਇੱਕ ਇਹ ਵੀ ਨਾ ਸਮਝਿਓ ਵੀ ਉਧਰ ਜਾਣ ਕਰਕੇ ਇਹਨੂੰ ਛੁੱਟੀ ਕਰਾਉਂਦੇ ਆ, ਇਹਨੂੰ ਸ਼ਨੀਵਾਰ, ਹਰੇਕ ਸ਼ਨੀਵਾਰ ਛੁੱਟੀ ਹੁੰਦੀ ਏ। ਸ਼ਨੀ ਐਤਵਾਰ, ਐਤਵਾਰ ਵੀ ਹੁੰਦੀ ਏ।
ਆ ਲਓ ਫੜੋ।
ਛੋਟੇ ਬੱਚੇ ਜਿਹੜੇ ਆ ਨਾ, ਉਹਨਾਂ ਨੂੰ ਜਾਣੀ ਕਿ ਸ਼ਨੀ ਐਤਵਾਰ ਛੁੱਟੀ ਹੁੰਦੀ ਏ। ਜਿਹੜੇ ਸਕੂਲੇ ਇਹਨੂੰ ਪਾਇਆ ਵਾ ਨਰਸਰੀ, LKG ਤੇ UKG ਵਾਲਿਆਂ ਨੂੰ।
ਹੁਣ ਬਾਹਰ ਤੇ ਹਵਾ ਹੀ ਬੜੀ ਵਗਣ ਡਈ ਤੇ ਮੀਂਹ ਆਉਂਦਾ, ਕਿੱਥੇ ਪਾਵਾਂ ਹੁਣ ਸੁੱਕਣੇ? ਅੰਦਰ ਲੱਗਦਾ ਕੁਰਸੀਆਂ ਤੇ ਪਾਉਣੇ ਪੈਣੇ ਆ, ਹਨਾ?
ਅੰਦਰ ਪਾ ਕੇ। ਉਤਰਾ ਵੀ ਅੰਦਰ ਹੀ ਪਾ ਕੇ ਜਾਣੇ ਪੈਣੇ ਤੈਨੂੰ। ਬਾਹਰ ਇਹ ਆ ਵੀ 10 ਮਿੰਟ ਹਵਾ ਲੱਗ ਜਾਣੀ।
ਹਾਂ।
ਉਹ ਲੈ ਹੁਣ ਮੇਰੇ ਤੇ ਪਾਪਾ ਛਿੱਟਾਂ ਪੈਣ ਡਈਆਂ।
ਕੀ ਹੋ ਗਿਆ? ਤੇ ਤੈਨੂੰ ਤੇ ਅਸੀਂ ਕਹਿਣ ਦੇ ਅੰਦਰ ਬਹਿ ਮਜੇ ਨਾਲ, ਤੂੰ ਬੈੱਡ ਤੇ ਜਾਣ ਕੇ ਮਗਰ ਮਗਰ ਭੱਜਾ ਫਿਰਦਾ ਵਾ।
ਫਿਰ ਪਤਾ ਕਿੱਦਾਂ ਲੱਗੇਗਾ ਵੀ ਮੈਂ ਕੰਮ ਕਰਾਉਣ ਡਿਆ ਵਾਂ?
ਤੇ ਬੈਠਾ ਹੈ।
ਆ ਕੱਪੜ ਚੁੱਕਣਾ ਪੈਣਾ ਵਾ ਹਨਾ।
ਮੋਟੇ ਬੈਠਾ ਹੈ।
ਆਹ ਕੌਣ ਥੱਲੇ ਵੜਿਆ ਹੈ? ਓਏ ਆਹ ਕੌਣ ਹੈ? ਆਹ ਮੈਨੂੰ ਲੱਗਦਾ ਕੋਈ ਵਿੱਚ ਵੜਿਆ ਈ। ਕੀ ਬਣ ਡਿਆ ਹੈ? ਚਾ ਲੁਕਿਆ ਹੈ?
ਹਾਂ।
ਕਿਉਂ ਹੈ?
ਚੁੰਡੀ ਸੁੱਟ ਵੇ। ਚੁੰਡੀ ਸੁੱਟ ਲਿਆ।
ਅੱਛਾ
ਹੈ ਮੈਂ ਫੜੇ ਮੈਂ ਸਤੋ ਚੁੰਡੀ ਉੱਤੇ ਇੱਥੇ ਉੱਥੇ ਆਪੇ ਉਹ ਤੇ ਲੈ ਜਾਂਦੀ ਚੁੰਡੀ।
ਠੀਕ। ਅੱਛਾ, ਹੁਣ ਡੇਲੀ ਜਾਂਦਾ।
ਦਸ ਮੈਂ ਫੜ ਲਈ।
ਅੱਛਾ, ਚੁੰਡੀਆਂ।
ਹਾਂ, ਮੈਂ ਤੈਨੂੰ ਸੁਣਾ ਦਿੰਦਾ।
ਠੀਕ ਹੈ। ਖੇਸ ਤੇ ਥੱਲੇ ਵੜੇ, ਮੈਂ ਪਤਾ ਨਹੀਂ ਕੀ ਕਰਨ ਡਿਆ ਹੈ। ਉਹ ਆਪਣੇ ਲਈ ਪੂਰੀ ਮਸਤੀ 'ਚ ਖੇਡਣ ਡਿਆ।
ਠੀਕ। ਚੰਗਾ ਤਾਂ ਫਿਰ ਨੇ ਹੁਣੇ ਕਹਿੰਦੇ ਮੰਮਾ ਮੈਂ ਤੇ ਬੈਠਾ ਬੈਠਾ ਹੀ ਥੱਕ ਗਿਆ ਵਾਂ।
ਆ ਇਹ ਬੜੀ ਪਤਾ ਨਹੀਂ ਕਿੱਥੋਂ ਸਿੱਖੀ ਆ ਗੱਲ, ਮੈਨੂੰ ਫੜ ਲਓ ਮੈਂ ਥੱਕ ਗਿਆ ਜੀ।
ਆਹੋ, ਮੈਂ ਥੱਕ ਗਿਆ ਵਾਂ।
ਥੱਕ ਵੀ ਜਾਂਦਾ ਨਿਆਣਾ।
ਸਹੀ ਗੱਲ ਹੈ।
ਅਸਲ 'ਚ ਜਿੱਦਣ ਇਹ ਸਕੂਲੇ ਜਾਂਦਾ ਉਦਣ ਉੱਥੇ ਬਹਿ ਬਹਿ ਕੇ ਥੱਕ ਜਾਂਦਾ, ਉਦਣ ਜ਼ਿਆਦਾ ਕਰਦਾ।
ਹੂੰ ਹੂੰ।
ਹਾਂਜੀ ਦੱਸੋ ਜੀ।
ਕੋਲਾ ਕੀ ਕੋਲਾ ਇੱਥੇ ਤੇ ਲਿਆ। ਉਹਨੇ ਇਹਨੇ ਜੋੜੀ ਉਹਨੇ ਲੈ ਲਿਆ।
ਠੀਕ ਹੈ, ਚਲੋ ਹੁਣ ਤਿਆਰ ਹੋਈਏ ਤੇ ਚੱਲੀਏ ਫਿਰ।
ਨਹੀਂ ਡਾਟਾ ਹੋਣਾ।
ਅੱਛਾ, ਇਸ ਤਰ੍ਹਾਂ ਹੀ ਹੋਣਾ ਮੈਂ, ਹੋਰ ਕਿਸ ਤਰ੍ਹਾਂ ਹੋਣਾ?
ਉਹਨੂੰ ਸਕੂਲ ਦਾ ਡਰ ਪਿਆ ਜੇ।
ਤੇਰਾ ਹੋ ਗਿਆ ਕੰਮ ਸਾਰਾ? ਲਓ ਜੀ, ਨਵਦੀਪ ਨੇ ਇੱਧਰ ਕੱਪੜੇ ਵੀ ਧੋ ਕੇ ਤੇ ਕੱਲੀ ਕੱਲੀ ਕੁਰਸੀ ਮਿਲਾਤੀ ਏ। ਹੈਂ?
ਜਾਤੀ ਜਾਤੀ ਕੁਛ
ਆਹੋ, ਕੱਲੀ ਕੱਲੀ ਕੁਰਸੀ ਸਜਾਤੀ ਏ।
ਆ ਬਸ ਮੀਂਹ ਕਰਕੇ ਝਾੜੂ ਰਹਿ ਗਿਆ ਸੀ। ਆ ਹੁਣ ਮੀਂਹ ਹਟਿਆ ਵਾ ਤੇ ਹੁਣ ਝਾੜੂ ਲੱਗਣ ਨਹੀਂ ਤੇ ਇਹ ਵੀ ਲੱਗ ਜਾਣਾ।
ਇੱਕ ਥੋੜਾ ਜਿਹਾ ਤਾਂ ਢਿੱਲੇ ਪੈ ਗਏ ਵੀ ਵੀਡੀਓ ਅੱਜ ਦੋ ਬਣਨੇ ਆ, ਉਹਨਾਂ ਕਿਹਾ ਵੀ ਥੋੜਾ ਜਿਹਾ ਸਹਿ ਸੁਭਾਅ ਨਾਲ ਆਇਓ।
ਹੂੰ ਹੂੰ
ਜੇ ਚਾਰ ਬਣਨੇ ਹੁੰਦੀ ਆ ਤਾਂ ਫਿਰ ਹੁਣ ਆਪਾਂ ਤੁਰ ਵੀ ਪੈਣਾ ਸੀ, ਹਨਾ?
ਹੂੰ ਹੂੰ।
ਮੀਂਹ ਦੇ ਨਾਲ ਜਦੋਂ ਹਵਾ ਆ ਜਾਂਦੀ ਫਿਰ ਕੰਮ ਵੱਧ ਜਾਂਦਾ।
ਸਹੀ ਗੱਲ ਹੈ।
ਨਹੀਂ ਤਾਂ ਇੰਨਾ ਆਹ ਪਲ ਸਰੋਂ ਕਰਕੇ ਵੀ ਹਨਾ, ਨਹੀਂ ਤਾਂ ਉੱਦਾਂ ਇੰਨਾ ਨਹੀਂ ਹੁੰਦਾ ਘੱਟਾ।
ਰਾਤੀ ਨਹੀਂ, ਆਹ ਜਿਹੜਾ ਇੰਨਾ ਖਲਾਰਾ ਅੱਜ ਵਾ ਤੇ ਫੇਰ ਜਿੱਦਣ ਆਪਾਂ ਉਹ ਕਰਨੀ ਜਿਹੜੀ ਰਹਿ ਰਹਿ ਗਈ ਸਰੋਂ, ਫੇਰ ਓਨਾ ਹੀ ਖਲਾਰਾ ਮੈਨੂੰ ਪਾ ਚੜ ਗਿਆ। ਤੇ ਜੇ ਮੀਂਹ ਨਾ ਆਉਂਦਾ ਤੇ ਰਾਤੀ ਸਾਰਾ ਕੰਮ ਨਿਬੜ ਜਾਣਾ ਸੀ ਹਨਾ।
ਸਹੀ ਗੱਲ ਆ, ਚਲੋ।
ਫਿਰ ਪੱਖਾ ਪੁੱਖਾ ਲਾ ਕੇ ਉੱਡ ਵੀ ਜਾਣੀ। ਦਿਨੇ ਤੇ ਬੱਤੀ ਆਉਂਦੀ ਨਹੀਂ ਹੈ, ਰਾਤ ਨੂੰ ਹੀ ਹੋਣਾ ਇਹ ਕੰਮ। ਇੱਕ ਹਵਾ ਨਾਲ ਨਾ ਉੱਡ ਉੱਡ ਪਿੱਛੇ ਜਾਈ ਜਾਂਦਾ ਵਾ।
ਹੁਣ ਜੋ ਉਹਨੇ ਕਰਨਾ ਉਹਨੇ ਕਰ ਹੀ ਦੇਣਾ।
ਬੂਹਾ ਬੰਦ ਕਰ ਆਵਾਂ ਹਾਂ।
ਬਾਹਰਲਾ?
ਹਾਂ, ਹਵਾ ਬੜੀ ਆਉਂਦੀ ਆ ਵਿੱਚ।
ਓਕੇ।
ਸਾਰਾ ਕੂੜਾ ਪਛਾਣ ਜਾਣ ਡਿਆ।
ਅਗਮ, ਉਹ ਟਰੈਕਟਰ ਵਾਜਾਂ ਮਾਰਨ ਡਿਆ ਤੈਨੂੰ, ਆਂਦਾ ਆ ਜਾ ਚੱਲੀਏ ਪੈਲੀ ਵਾਹੀਏ।
ਛਤੜੀ ਮੰਗਣ ਡਿਆ ਵਾ, ਹੁਣ ਮੀਂਹ ਹਟ ਗਿਆ ਤਾਂ ਛਤੜੀ।
ਹੁਣ ਛਤੜੀ ਦਾ ਚੇਤਾ ਆ ਗਿਆ। ਉਹ ਟਰੈਕਟਰ ਤੈਨੂੰ ਵਾਜਾਂ ਮਾਰਨ ਡਿਆ ਸੀ। ਟਰੈਕਟਰ ਆਖਣ ਡਿਆ, "ਅਗਮ ਕਿੱਥੇ ਆ?" ਮੈਂ ਕਿਹਾ, ਹਾਏ ਬੂਹੇ ਅੱਗੇ ਖਲੋਤਾ ਟਰੈਕਟਰ। ਜਾ ਵੇਖ ਆ। ਆਈ ਬੂਹੇ ਅੱਗੇ ਖਲੋਤਾ, ਆ ਹੀ ਇੱਥੇ। ਪੁੱਛ ਕੀ ਕਹਿਣਾ ਈ, ਪੁੱਛ ਕੇ ਆ। ਚੱਲ ਹਾਂ ਭਲਾ ਵੇਹਨੇ ਆਂ ਕੀ ਕਹਿੰਦਾ। ਪੁੱਛ ਕੀ ਏ?
ਕਹਿੰਦਾ ਭੂਆ ਚੱਲੀਏ।
ਆਂਦਾ ਪੈਲੀ ਚ ਚੱਲੀਏ। ਚੱਲ। ਹੁਣ ਥੋੜਾ ਜਿਹਾ ਘਟ ਗਿਆ, ਨਹੀਂ ਤੇ ਪਹਿਲਾਂ ਹਨਾ ਟਰੈਕਟਰ ਦਾ ਬੜਾ ਕਰਦਾ ਹੁੰਦਾ ਸੀ।
ਅਗਮ, ਚਲਾਓ ਤੁਹਾਡਾ ਸਿਰ ਵਾਹਦਾ। ਵਾਹ ਲਓ ਮੇਰਾ ਸੋਹਣਾ ਪੁੱਤ। ਵੇਖ ਮੇਰਾ ਲੱਡੂ ਕਿੰਨਾ ਸੋਹਣਾ ਲੱਗਣ ਡਿਆ ਹਨਾ।
ਠੰਡ ਲੱਗਦੀ ਆ।
ਠੰਡ ਲੱਗਣ ਡਿਆ?
ਹਾਂ।
ਚੁੱਕਾਂ? ਵਾਹਿਗੁਰੂ, ਵਾਹਿਗੁਰੂ ਜੀ। ਆ ਨਹੀਂ ਵਗਾਉਣ ਡਿਆ ਸਿਰ।
ਹੈਂ?
ਸਿਰ ਨਹੀਂ ਵਗਾਉਣ ਡਿਆ।
ਔਰ ਰੁਮਾਲੀ ਬੰਨ੍ਹਦੀ ਕੋਈ ਨਹੀਂ।
ਪ੍ਰਸ਼ਾਦ ਲੈ ਕੇ ਆਇਓ।
ਹੈਂ?
ਪ੍ਰਸ਼ਾਦ?
ਯੈਸ।
ਠੀਕ ਆ।
ਪ੍ਰਸ਼ਾਦ ਖਾਓਗੇ? ਆ ਲਓ, ਖਾ ਲਓ, ਮੁੜ ਕੇ ਪਿਆ ਹੀ ਖਾਣਾ।
ਲਿਓ।
ਫੜੋ ਤੁਸੀਂ। ਆ ਲਾ ਤੂੰ। ਹਜੇ ਨਹੀਂ ਖਾਣਾ, ਫੜੋ। ਇੱਧਰ ਰੁਮਾਲੀ।
ਲੈ ਲਈ ਆ।
ਹੁਣ
ਵੇਖ ਲਓ, ਕੁਝ ਰਹਿ ਤੇ ਨਹੀਂ ਗਿਆ। ਚਾਰਜਰ ਵੀ ਮੈਂ ਫੜ ਲਿਆ।
ਫੋਨ ਤੇਰਾ?
ਮੇਰੇ ਹੱਥ 'ਚ। ਮੈਂ ਅੰਦਰੋਂ ਬੰਦ ਬੰਦ ਆ।
ਉਹ ਬੰਦ ਹੈ, ਬੰਦ ਹੈ। ਹੈਂ? ਬਾਬੇ ਤੇ ਮੱਥਾ ਟੇਕਣਾ ਹੈ। ਉਹ ਕੀ ਅੱਗੇ? ਉਹ ਕੀ ਖਲੋਤਾ? ਕੰਬਾਈਨ। ਆਈ।
ਦੋ ਜਾਣੇ ਚੱਲੇ। ਦੋ ਜਾਣੇ।
ਕਿੰਨੀ ਹੈ ਨਾ ਜੋ ਸੰਗਤ। ਬੱਦਲ ਹੋਏ ਤੇ।
ਸਵੇਰੇ ਸਹੀ ਵੇਖ ਲਓ ਨਾ, 9:30 ਦਾ ਟਾਈਮ ਹੋਣਾ ਵਾ।
ਹਾਂ।
9:30। ਅੱਜ ਤਾਂ ਕੋਈ ਉਹ ਤੇ ਨਹੀਂ ਤਿਉਹਾਰ ਨਾ, ਪਰ ਸੰਗਤ ਅੱਜ ਬਹੁਤ ਹੈ। ਜਾਂ ਫਿਰ ਅੱਜ ਆਪਾਂ ਸਵੇਰੇ ਸਵੇਰੇ ਪਤਾ ਨਹੀਂ ਮੈਨੂੰ,
ਚੌਥ ਤੇ ਨਹੀਂ ਕਿਤੇ ਅੱਜ? ਹੋਣੀ ਆ
ਸ਼ਾਇਦ।
ਚਲੋ ਅੱਗੇ ਉੱਠ ਜਾ।
ਚਲੋ ਵੀ।
ਮੈਂ ਮਾਲੀ ਤੱਕ ਦੇ।
ਰੁਮਾਲ ਤੂੰ ਕੀ ਕਰਨਾ?
ਤੇਰੇ ਰੁਮਾਲੀ ਬੰਨੀ ਤੇ ਸਹੀ ਆ।
ਮੈਂ ਰੁਮਾਲੀ ਬੱਧੀ ਤਾਂ ਸਹੀ ਹੈ।
ਹਾਂ,
ਮੈਂ ਤਾਂ ਉਹ
ਐਨੂੰ।
ਕੰਮ ਪੁੱਠਾ ਕਰਨਾ ਕੰਮ ਜਿਹੜਾ ਵੀ ਕਰਨਾ ਹੈ। 10 ਦਿਨ ਭਾਜੀ ਜਾਂਦੇ ਸੀ, ਬੇਬੀ ਨਹੀਂ ਫੋਨ ਕਰਨ ਦੇ ਤੇ ਭਾਜੀ ਜਿੱਦਣ ਇਹਨੇ ਪੈਰ ਸਾੜ ਲਿਆ ਸੀ, ਭਾਜੀ ਕਹਿੰਦੇ ਪੁੱਠੇ ਪੰਗੇ ਨਾ ਲਿਆ ਕਰ। ਲੈਣੇ ਹੀ ਪੁੱਠੇ ਪੰਗੇ ਮੈਂ ਲੈਣੇ ਨੇ। ਸਤਿਨਾਮ ਸ਼੍ਰੀ ਵਾਹਿਗੁਰੂ।
ਅੱਜ ਮਿਲਿਆ।
ਸਦਾ ਸਦਾ ਦੀਨਾਨਾਥ ਦੀਨਾਨਾਥ ਸੁਣੋ ਅਰਦਾਸ। ਦੀਨਾਨਾਥ ਦੀਨਾਨਾਥ ਸੁਣੋ ਅਰਦਾਸ। ਦੀਨਾਨਾਥ ਦੀਨਾਨਾਥ ਸੁਣੋ ਅਰਦਾਸ। ਕਰ ਕਿਰਪਾ ਗੋਬਿੰਦ ਪ੍ਰਭ ਪ੍ਰੀਤਮ, ਕਰ ਕਿਰਪਾ ਗੋਬਿੰਦ ਪ੍ਰਭ ਪ੍ਰੀਤਮ, ਦੀਨਾਨਾਥ ਸੁਣੋ ਅਰਦਾਸ।